ਪੰਜਾਬ ਵਿੱਚ ਇਸ ਵੇਲੇ ਭਿਆਨਕ ਹੜ੍ਹਾਂ ਦਾ ਸਾਹਮਣਾ ਹੋ ਰਿਹਾ ਹੈ, ਜੋ ਲਗਭਗ 4 ਦਹਾਕਿਆਂ ਵਿੱਚ ਸਭ ਤੋਂ ਭਿਆਨਕ ਦੱਸਿਆ ਜਾ ਰਿਹਾ ਹੈ। ਇਸ ਵਿੱਚ 30 ਤੋਂ ਵੱਧ ਮੌਤਾਂ ਹੋਈਆਂ ਹਨ, 3 ਲੱਖ ਏਕੜ ਫਸਲਾਂ ਨੂੰ ਨੁਕਸਾਨ ਹੋਇਆ ਹੈ ਅਤੇ 1018 ਤੋਂ ਵੱਧ ਪਿੰਡ ਪਾਣੀ ਵਿੱਚ ਡੁੱਬ ਗਏ ਹਨ। ਇਹ ਹੜ੍ਹ ਕੁਦਰਤੀ ਭਾਰੀ ਬਰਸਾਤ ਅਤੇ ਮਹੱਤਵਪੂਰਨ ਮਨੁੱਖੀ ਕਾਰਕਾਂ ਦੇ ਮਿਸ਼ਰਣ ਕਾਰਨ ਹੋਏ ਹਨ। ਆਓ ਜਾਣਦੇ ਹਾਂ ਪੰਜਾਬ ਵਿੱਚ ਆਏ ਹੜ੍ਹਾਂ ਦੇ ਮੁੱਖ ਕਾਰਨਾਂ ਬਾਰੇ। ਪਹਿਲਾ ਮੁੱਖ ਕਾਰਨ, ਡੈਮ ਪ੍ਰਬੰਧਨ ਅਤੇ ਓਵਰਫਲੋ। ਇਸ ਖੇਤਰ ਵਿੱਚ ਤਿੰਨ ਮੁੱਖ ਰਿਜ਼ਰਵਾਇਰ, ਬਿਆਸ ਉੱਤੇ ਪੌਂਗ, ਰਾਵੀ ਉੱਤੇ ਰਣਜੀਤ ਸਾਗਰ ਅਤੇ ਸਤਲੁਜ ਉੱਤੇ ਭਾਖੜਾ, ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਵਿੱਚ ਭਾਰੀ ਬਰਸਾਤ ਕਾਰਨ ਆਪਣੇ ਖਤਰਨਾਕ ਪੱਧਰ ਤੋਂ ਵੱਧ ਗਏ ਹਨ। ਇਸ ਕਾਰਨ ਦਬਾਅ ਘਟਾਉਣ ਲਈ ਇਹਨਾਂ ਡੈਮਾਂ ਤੋਂ ਪਾਣੀ ਛੱਡਣਾ ਪਿਆ ਹੈ, ਜੋ ਪੰਜਾਬ ਵਿੱਚ ਹੇਠਲੇ ਖੇਤਰਾਂ ਵਿੱਚ ਹੜ੍ਹਾਂ ਵਿੱਚ ਹੋਰ ਯੋਗਦਾਨ ਪਾ ਰਿਹਾ ਹੈ। ਦੂਸਰਾ ਮੁੱਖ ਕਾਰਨ, ਬੰਦ ਹੋਏ ਦਰਿਆਈ ਤਲ ਅਤੇ ਜਲ ਮਾਰਗ। ਪੰਜਾਬ ਵਿੱਚ ਹੜ੍ਹ ਪ੍ਰਬੰਧਨ ਉੱਤੇ ਕਈ ਅਧਿਐਨਾਂ ਨੇ ਦਿਖਾਇਆ ਹੈ ਕਿ ਮਨੁੱਖੀ ਕਾਰਕ, ਜਿਸ ਵਿੱਚ ਨਾਲਿਆਂ, ਨਹਿਰਾਂ ਅਤੇ ਮੌਸਮੀ ਨਦੀਆਂ ਦਾ ਗਲਤ ਪ੍ਰਬੰਧਨ ਅਤੇ ਸਫਾਈ ਦੀ ਘਾਟ ਸ਼ਾਮਲ ਹੈ, ਹੜ੍ਹਾਂ ਦੇ ਮਹੱਤਵਪੂਰਨ ਯੋਗਦਾਨੀ ਹਨ। ਪੰਜਾਬ ਦੀਆਂ ਨਦੀਆਂ ਰੇਤ ਅਤੇ ਬਜਰੀ ਨਾਲ ਪੂਰੀ ਤਰ੍ਹਾਂ ਭਰੀਆਂ ਹੋਈਆਂ ਹਨ। ਕਈ ਫੁੱਟ ਉੱਚੇ ਗਾਦ ਦੇ ਢੇਰ ਇਕੱਠੇ ਹੋ ਗਏ ਹਨ। ਗਾਦ ਜਮ੍ਹਾਂ ਹੋਣ ਨਾਲ ਨਦੀਆਂ ਦੀ ਪਾਣੀ ਲਿਜਾਣ ਦੀ ਸਮਰੱਥਾ ਬਹੁਤ ਘੱਟ ਗਈ ਹੈ। ਉਦਾਹਰਨ ਲਈ, ਸਤਲੁਜ ਨਦੀ, ਜਿਸ ਦੀ ਪਹਿਲਾਂ 2 ਤੋਂ 3 ਲੱਖ ਕਿਊਸਿਕ ਸਮਰੱਥਾ ਸੀ, ਕੁਝ ਖੇਤਰਾਂ ਵਿੱਚ ਹੁਣ ਸਿਰਫ 80 ਤੋਂ 90 ਹਜ਼ਾਰ ਕਿਊਸਿਕ ਰਹਿ ਗਈ ਹੈ। ਤੀਸਰਾ ਮੁੱਖ ਕਾਰਨ, ਹੜ੍ਹ ਸੰਭਾਵੀ ਖੇਤਰਾਂ ਵਿੱਚ ਨਿਰਮਾਣ। ਦਰਿਆਈ ਤਲਾਂ ਅਤੇ ਹੜ੍ਹ ਵਾਲੇ ਮੈਦਾਨਾਂ ਉੱਤੇ ਗੈਰ ਯੋਜਨਾਬੱਧ ਅਤੇ ਅਕਸਰ ਗੈਰ ਕਾਨੂੰਨੀ ਨਿਰਮਾਣ, ਜਿਸ ਵਿੱਚ ਰਿਹਾਇਸ਼ੀ ਅਤੇ ਵਪਾਰਕ ਇਮਾਰਤਾਂ ਸ਼ਾਮਲ ਹਨ, ਨੇ ਕੁਦਰਤੀ ਨਿਕਾਸ ਚੈਨਲਾਂ ਉੱਤੇ ਕਬਜ਼ਾ ਕਰ ਲਿਆ ਹੈ। ਇਹ ਸਿੱਧੇ ਤੌਰ 'ਤੇ ਪਾਣੀ ਦੇ ਕੁਦਰਤੀ ਵਹਾਅ ਵਿੱਚ ਰੁਕਾਵਟ ਪਾਉਂਦਾ ਹੈ। ਉਦਾਹਰਨ ਲਈ, ਗੁੜਗਾਉਂ ਮਿਲੇਨੀਅਮ ਸਿਟੀ ਅਤੇ Patiala ਦੇ ਕੁਝ ਹਿੱਸੇ ਪਾਣੀ ਵਿੱਚ ਇਸ ਲਈ ਡੁੱਬ ਗਏ ਹਨ ਕਿਉਂਕਿ ਇਹ ਪੁਰਾਣੇ ਦਰਿਆਈ ਬੇਸਿਨ ਅਤੇ ਮੌਸਮੀ ਨਦੀਆਂ ਦੀ ਜ਼ਮੀਨ ਉੱਤੇ ਬਣਾਏ ਗਏ ਹਨ। ਚੌਥਾ ਮੁੱਖ ਕਾਰਨ, ਕਮਜ਼ੋਰ ਅਤੇ ਮਾੜੇ ਬਣੇ ਤਟਬੰਧ। ਰਾਵੀ ਅਤੇ ਬਿਆਸ ਨਦੀਆਂ ਦੇ ਨਾਲ ਬਹੁਤ ਸਾਰੇ ਅਸਥਾਈ ਅਤੇ ਸਥਾਈ ਤਟਬੰਧ ਤੇਜ਼ ਪਾਣੀ ਦੇ ਵਹਾਅ ਕਾਰਨ ਟੁੱਟ ਗਏ ਹਨ, ਜਿਸ ਨਾਲ ਹੜ੍ਹ ਦੀ ਸਥਿਤੀ ਹੋਰ ਵੀ ਭਿਆਨਕ ਹੋ ਗਈ ਹੈ। ਇਹਨਾਂ ਢਾਂਚਿਆਂ ਦੀ ਸਹੀ ਦੇਖਭਾਲ ਦੀ ਘਾਟ ਇਹਨਾਂ ਦੀ ਕਮਜ਼ੋਰੀ ਵਧਾਉਂਦੀ ਹੈ। ਪੰਜਵਾਂ ਕਾਰਨ, ਚਾਵਲ ਦੀ ਖੇਤੀ। ਪੰਜਾਬ ਵਿੱਚ ਚਾਵਲ ਦੀ ਖੇਤੀ ਦਾ ਪ੍ਰਚਲਨ ਵੀ ਇੱਕ ਮੁੱਖ ਭੂਮਿਕਾ ਨਿਭਾਉਂਦਾ ਹੈ। ਕਪਾਹ ਜਾਂ ਮੱਕੀ ਵਰਗੀਆਂ ਫਸਲਾਂ ਦੇ ਉਲਟ, ਜੋ ਵਾਧੂ ਬਰਸਾਤ ਦੇ ਪਾਣੀ ਨੂੰ ਜ਼ਮੀਨ ਵਿੱਚ ਸੋਖ ਲੈਂਦੀਆਂ ਹਨ, ਚਾਵਲ ਨੂੰ ਖੜ੍ਹੇ ਪਾਣੀ ਦੀ ਜ਼ਰੂਰਤ ਹੁੰਦੀ ਹੈ। ਇਹ ਖੇਤੀ ਅਭਿਆਸ ਬਰਸਾਤ ਦੇ ਪਾਣੀ ਦੇ ਮਿੱਟੀ ਵਿੱਚ ਕੁਦਰਤੀ ਸੋਖਣ ਨੂੰ ਘਟਾਉਂਦਾ ਹੈ। ਛੇਵਾਂ ਕਾਰਨ, ਗੈਰ ਕਾਨੂੰਨੀ ਖਣਨ ਅਤੇ ਜੰਗਲਾਂ ਦੀ ਕਟਾਈ। ਗੈਰ ਕਾਨੂੰਨੀ ਖਣਨ ਗਤੀਵਿਧੀਆਂ ਅਤੇ ਜੰਗਲਾਂ ਦੀ ਕਟਾਈ ਦਰਿਆਈ ਤਲਾਂ ਅਤੇ ਜਲ ਗ੍ਰਹਿਣ ਖੇਤਰਾਂ ਨੂੰ ਅਸਥਿਰ ਬਣਾ ਕੇ ਸਮੱਸਿਆਵਾਂ ਨੂੰ ਵਧਾਉਂਦੀਆਂ ਹਨ। ਸੱਤਵਾਂ ਕਾਰਨ, ਜਲਵਾਯੂ ਪਰਿਵਰਤਨ। ਵਿਸ਼ਵਿਕ ਅਤੇ ਸਥਾਨਕ ਤੌਰ 'ਤੇ ਜਲਵਾਯੂ ਪਰਿਵਰਤਨ ਮੌਸਮੀ ਪੈਟਰਨ ਨੂੰ ਹੋਰ ਅਨਿਸ਼ਚਿਤ ਬਣਾ ਰਿਹਾ ਹੈ, ਜਿਸ ਨਾਲ ਅਚਾਨਕ ਹੜ੍ਹਾਂ ਅਤੇ ਭੂਸਖਲਨ ਦੀ ਤੀਬਰਤਾ ਵੱਧ ਰਹੀ ਹੈ। ਸਰਕਾਰੀ ਜਵਾਬ ਅਤੇ ਆਲੋਚਨਾਵਾਂ।
ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਨੇ ਬਚਾਅ ਕਾਰਜਾਂ ਵਿੱਚ ਰੁੱਝੇ ਹੋਏ NDRF, ਫੌਜ ਅਤੇ ਬਾਰਡਰ ਸਿਕਿਉਰਿਟੀ ਫੋਰਸਾਂ ਦੀਆਂ ਟੀਮਾਂ ਤਾਇਨਾਤ ਕੀਤੀਆਂ ਹਨ। CM ਮਾਨ ਨੇ PM Modi ਨੂੰ ਰਾਹਤ ਅਤੇ ਪੁਨਰਵਾਸ ਲਈ 60,000 ਕਰੋੜ ਰੁਪਏ ਦੇ ਰਾਜ ਫੰਡ ਰਿਲੀਜ਼ ਕਰਨ ਦੀ ਬੇਨਤੀ ਕੀਤੀ ਹੈ। ਹਾਲਾਂਕਿ ਕੇਂਦਰ ਸਰਕਾਰ ਦੇ ਦੂਜੇ ਖੇਤਰਾਂ ਜਾਂ ਅੰਤਰਰਾਸ਼ਟਰੀ ਆਫਤਾਂ ਦੇ ਮੁਕਾਬਲੇ ਪੰਜਾਬ ਦੇ ਹੜ੍ਹਾਂ ਲਈ ਘੱਟ ਧਿਆਨ ਅਤੇ ਸਮਰਥਨ ਬਾਰੇ ਆਲੋਚਨਾ ਹੋਈ ਹੈ। ਵਿਰੋਧੀ ਪਾਰਟੀਆਂ ਨੇ ਕੁਦਰਤੀ ਆਫਤ ਲਈ ਆਮ ਆਦਮੀ ਪਾਰਟੀ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ ਹੈ। 2024 ਦੀ ਇੱਕ ਰਾਜ ਗਾਈਡ ਬੁੱਕ, ਜੋ ਹੜ੍ਹਾਂ ਦੀ ਤਿਆਰੀ ਲਈ ਤਿਆਰ ਕੀਤੀ ਗਈ ਸੀ ਅਤੇ ਜਿਸ ਵਿੱਚ ਢਾਂਚਾਗਤ ਉਪਾਵਾਂ, ਜਲ ਨਿਕਾਸ ਪ੍ਰਣਾਲੀਆਂ ਵਿੱਚ ਸੁਧਾਰ ਅਤੇ ਐਮਰਜੈਂਸੀ ਰੂਟ ਅਤੇ ਆਸਰਾ ਸਥਾਨਾਂ ਦੀ ਪਹਿਲਾਂ ਤੋਂ ਪਛਾਣ ਦੀ ਮਹੱਤਤਾ ਉੱਤੇ ਜ਼ੋਰ ਦਿੱਤਾ ਗਿਆ ਸੀ, ਨੂੰ ਵੱਡੇ ਪੱਧਰ 'ਤੇ ਨਜ਼ਰਅੰਦਾਜ਼ ਕੀਤਾ ਗਿਆ। ਭਵਿੱਖ ਲਈ ਸੰਭਾਵਿਤ ਹੱਲ। ਮੌਜੂਦਾ ਢਾਂਚੇ ਦੀ ਸਹੀ ਦੇਖਭਾਲ ਟੁੱਟਣ ਤੋਂ ਰੋਕਣ ਅਤੇ ਨਿਯੰਤਰਿਤ ਪਾਣੀ ਛੱਡਣ ਨੂੰ ਯਕੀਨੀ ਬਣਾਉਣ ਲਈ ਮਹੱਤਵਪੂਰਨ ਹੈ। ਗੈਰ ਕਾਨੂੰਨੀ ਗਤੀਵਿਧੀਆਂ ਵਿਰੁੱਧ ਸਖਤ ਲਾਗੂਕਰਨ। ਦਰਿਆਈ ਤਲਾਂ ਉੱਤੇ ਗੈਰ ਕਾਨੂੰਨੀ ਰੇਤ ਖਨਨ ਅਤੇ ਹੜ੍ਹ ਵਾਲੇ ਮੈਦਾਨਾਂ ਉੱਤੇ ਨਿਰਮਾਣ ਨੂੰ ਰੋਕਣਾ ਕੁਦਰਤੀ ਪਾਣੀ ਦੇ ਵਹਾਅ ਅਤੇ ਸਥਿਰਤਾ ਨੂੰ ਬਹਾਲ ਕਰਨ ਲਈ ਜ਼ਰੂਰੀ ਹੈ। ਲਾਜ਼ਮੀ ਤੂਫਾਨੀ ਪਾਣੀ ਨਿਕਾਸ ਪ੍ਰਣਾਲੀਆਂ। ਸ਼ਹਿਰਾਂ ਵਿੱਚ ਵਿਆਪਕ ਤੂਫਾਨੀ ਪਾਣੀ ਨਿਕਾਸ ਪ੍ਰਣਾਲੀਆਂ ਨੂੰ ਲਾਗੂ ਕਰਨਾ ਵਾਧੂ ਪਾਣੀ ਨੂੰ ਸ਼ਹਿਰੀ ਖੇਤਰਾਂ ਤੋਂ ਤੇਜ਼ੀ ਨਾਲ ਨਿਕਾਲਣ ਵਿੱਚ ਮਦਦ ਕਰੇਗਾ। ਸਹੀ ਨਹਿਰੀਕਰਨ। ਨਹਿਰ ਪ੍ਰਣਾਲੀਆਂ ਦਾ ਡਿਜ਼ਾਈਨ ਅਤੇ ਰੱਖ-ਰਖਾਅ ਨਾ ਸਿਰਫ ਸਿੰਚਾਈ ਲਈ ਬਲਕਿ ਵਾਧੂ ਹੜ੍ਹ ਦੇ ਪਾਣੀ ਨੂੰ ਆਬਾਦੀ ਵਾਲੇ ਖੇਤਰਾਂ ਅਤੇ ਖੇਤੀ ਭੂਮੀ ਤੋਂ ਦੂਰ ਮੋੜਨ ਲਈ ਵੀ ਕਰਨਾ ਹੈ। ਇਹਨਾਂ ਹੜ੍ਹਾਂ ਦੀ ਦੁਹਰਾਉਣ ਵਾਲੀ ਪ੍ਰਕਿਰਤੀ 2025, 2023, 2021 ਮੂਲ ਮਨੁੱਖੀ ਪ੍ਰੇਰਿਤ ਕਮਜ਼ੋਰੀਆਂ ਨੂੰ ਸੰਬੋਧਿਤ ਕਰਨ ਵਿੱਚ ਪ੍ਰਣਾਲੀਗਤ ਅਸਫਲਤਾ ਨੂੰ ਉਜਾਗਰ ਕਰਦੀ ਹੈ, ਇਸ ਦੇ ਬਾਵਜੂਦ ਕਿ ਕੁਦਰਤੀ ਮਾਨਸੂਨ ਇੱਕ ਜਾਣੀ ਪਛਾਣੀ ਸਾਲਾਨਾ ਘਟਨਾ ਹੈ। ਇਹ ਸਨ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਮੁੱਖ ਕਾਰਨ ਅਤੇ ਭਵਿੱਖ ਵਿੱਚ ਇਹਨਾਂ ਕੁਦਰਤੀ ਆਫਤਾਂ ਨਾਲ ਨਜਿੱਠਣ ਲਈ ਕੁਝ ਉਪਾਅ, ਜਿਨ੍ਹਾਂ ਉੱਪਰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ। ਉਮੀਦ ਹੈ ਤੁਹਾਨੂੰ ਸਾਡੀ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇਗੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।